ਆਹ ਪਤੰਦਰ ਕਿਵੇਂ ਵਿਚਾਲੇ ਤੁਰਿਆ ਫਿਰਦਾ। ਇਹ ਆ ਸਾਹਮਣੇ, ਆਹ ਜਿਹੜਾ ਸਾਹਮਣੇ ਤੁਹਾਨੂੰ ਮਿੱਤਰੋ ਗੇਟ ਦਿਸੀ ਜਾਂਦਾ, ਆਹ ਗੇਟ ਦੇ ਵਿੱਚ ਦੀ ਪਾਂਡਵ ਸਵਰਗ ਨੂੰ ਗਏ ਸੀਗੇ। ਆਹ ਤਾਂ ਸੀਗਾ ਜੀ ਨਾਲ ਇਹਨਾਂ ਦੇ ਕੁੱਤਾ, ਤੇ ਇਧਰਲੀ ਸਾਈਡ ਪੰਜ ਪਾਂਡਵਾਂ ਦੀਆਂ ਮੂਰਤੀਆਂ ਇੱਥੇ ਲੱਗ ਚੁੱਕੀਆਂ ਨੇ। ਸਰਸਵਤੀ ਨਦੀ ਹੈਗੀ, ਉਹ ਸਿਰਫ ਤੇ ਸਿਰਫ ਇੱਥੇ ਹੀ ਰਹਿੰਦੀ ਹੈ, ਇਸ ਤੋਂ ਬਾਅਦ ਦੇ ਵਿੱਚ ਇਹ ਲੁਪਤ ਹੋ ਜਾਂਦੀ ਹੈ, ਇੱਥੋਂ ਸਿੱਧੀ ਧਰਤੀ ਦੇ ਅੰਦਰ ਹੀ ਜਾਂਦੀ ਹੈ ਇਹ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਆਪਾਂ ਪਹੁੰਚ ਚੁੱਕੇ ਹਾਂ ਮਿੱਤਰੋ ਸਵੇਰ ਸਵੇਰ ਪੈਟਰੋਲ ਪੰਪ ਤੇ। ਪੈਟਰੋਲ ਨਹੀਂ, ਵੈਸੇ ਪੈਟਰੋਲ ਇਹ ਪੰਪ ਤੋਂ ਮਿਲਦਾ ਨਹੀਂ, ਇੱਥੋਂ ਮਿਲਦਾ ਜੀ ਡੀਜ਼ਲ ਪੰਪ। 8:30 ਦਾ ਸਮਾਂ ਜਿਹੜਾ ਹੋ ਚੁੱਕਿਆ। ਆਪਣੇ ਨਾਲ ਝੋਟਾ ਆਪਾਂ ਕਰ ਲਿਆ ਇੱਕ ਵਾਰ ਫਿੱਟ ਮਿੱਤਰੋ, ਕੇਰਾਂ ਮਾੜਾ ਮਾੜਾ ਸਾਫ਼ ਦਿਸ ਰਿਹਾ ਹੁਣ ਅੱਜ ਤੁਹਾਨੂੰ। ਇਹਦਾ ਰੀਜਨ ਇਹ ਆ ਕਿਉਂਕਿ ਕੱਲ ਮਿੱਤਰੋ ਰਾਤ ਕਹਿੰਦੇ ਮੀਂਹ ਪੈ ਗਿਆ ਇੱਥੇ। ਆਪਾਂ ਚੱਲੇ ਆਂ ਜੀ ਮਾਨਾ ਪਿੰਡ, ਤੇ ਇੱਥੋਂ ਕਰਾਉਣੇ ਹੁਣ ਇੱਕ ਵਾਰ ਟੈਂਕੀ ਫੁੱਲ। ਇਧਰਲੇ ਪਾਸੇ ਕਹਿੰਦੇ ਮਿੱਤਰੋ ਚੋਬਰਾਂ ਨੇ ਪਾਤਾ ਗੇੜਾ ਤੇ ਡੀਜ਼ਲ ਆ ਜਿਹੜਾ ਟੈਂਕੀ ਫੁੱਲ ਕਰੀ ਜਾਂਦਾ ਵੀਰ। ਪਾਸੇ ਤੇਲ ਦੀ ਗੱਲ ਕਰੀਏ, 66 ਲੀਟਰ ਪੈ ਚੁੱਕਿਆ, 6000 ਦਾ ਪੈ ਚੁੱਕਿਆ, 6000 ਦਾ ਤੇ ਜਿਹੜਾ ਡੀਜ਼ਲ ਆ ਗੱਡੀ ਦੇ ਵਿੱਚ ਪੈ ਚੁੱਕਿਆ। ਤੇ ਗੱਲ ਕਰੀਏ ਮੌਸਮ ਦੀ, ਮੌਸਮ ਦੇਖੋ ਮਿੱਤਰੋ, ਕਿਆ ਬਾਤ ਹੈ, ਮੌਸਮ ਬਹੁਤ ਸਿਰਾ ਹੋਇਆ ਪਿਆ। ਤੇ ਗੱਲਬਾਤ ਕਹਿੰਦੇ ਘੈਂਟ ਆ ਮੈਂ।
ਚੱਲ ਵਾਹ ਵਾਹ, ਰੁਕ ਜਾ।
ਆਹ ਗੱਲ ਕਰ ਰਿਕਾਰਡ ਹੋ ਗਿਆ, ਨਹੀਂ ਕਿਸੇ ਨੇ ਯਕੀਨ ਨਹੀਂ ਸੀ ਕਰਨਾ। ਤੇ ਆਹ ਦੇਖੋ, ਜਮਾਂ ਸੜਕ ਦੇ ਵਿਚਾਲੇ ਫਿਰਦਾ ਕੋਈ ਮੰਗਤਾ। ਤੇ ਗੱਡੀ ਜਮਾਂ ਅਸੀਂ ਸਾਈਡ ਤੇ ਲੈ ਗਏ, ਤਾਂ ਵੀ ਥੱਲੇ ਵੜਨ ਨੂੰ ਤਿਆਰ ਸੀ, ਭੱਜੀ ਆਉਂਦੀ ਗੱਡੀ ਤੇ। ਦੇਖ ਲਓ, ਅਸੀਂ ਰੋਕ ਕੇ ਬਾਅਦ ਦੇ ਵਿੱਚ ਸਾਈਡ ਤੋਂ ਪਾਸ ਕਰੀ ਆ ਤੇ ਜਮਾਂ ਹੀ ਸਰਿਆ ਪਿਆ ਯਾਰ ਲੋਕਾਂ ਦਾ ਭੈਣਾ, ਗਲ ਪੈਂਦੀ ਤੁਰੇ ਫਿਰਦੇ ਆ। ਇੱਥੇ ਜੇ ਮਾੜੀ ਜਿਹੀ ਨਾਲ ਲੱਗ ਜਾਂਦੀ, ਅਗਲਾ ਕਹਿੰਦਾ ਯਾਰ ਗੱਡੀ ਵਾਲੇ ਦਾ ਕਸੂਰ ਆ। ਹੁਣ ਕੀ ਦੱਸੀਏ। ਬਾਕੀ ਮਿੱਤਰੋ, ਆਹ ਰਸਤੇ ਦੀ ਜਿਹੜੀ ਖੂਬਸੂਰਤੀ ਆ ਨਾ, ਬਾ ਕਮਾਲ ਹੀ ਆ। ਦੇਖੋ ਇਧਰਲੇ ਪਾਸੇ ਰਾਹ ਜ਼ਰੂਰ ਪੂਰਾ ਪੂਰਾ, ਪਰ ਜਿਹੜਾ ਸਫ਼ਰ ਦਾ ਆਨੰਦ ਆ ਨਾ, ਉਹ ਇੱਥੇ ਹੀ ਆ। ਵੀਰਾਂ ਨੇ ਰਜਿਸਟ੍ਰੇਸ਼ਨ ਨਹੀਂ ਕਰਾਈ ਤੇ ਨੈਟਵਰਕ ਵੀ ਹੈ ਨਹੀਂ, ਕਿਉਂਕਿ ਰਸਤੇ ਵਿੱਚ ਤਾਂ ਹੁੰਦੀ ਨਹੀਂ ਹੈ ਨਾ। ਜਿਹੜੇ ਵੀ ਵੀਰ ਭਰਾ ਬਦਰੀਨਾਥ ਜਾਂਦੇ ਨੇ ਤੇ ਰਜਿਸਟ੍ਰੇਸ਼ਨ ਆਨਲਾਈਨ ਘਰੋਂ ਨਹੀਂ ਕਰਕੇ ਆਏ, ਤਾਂ ਉਹ ਰਜਿਸਟ੍ਰੇਸ਼ਨ ਮਿੱਤਰੋ ਆਹ ਕਾਊਂਟਰ ਤੋਂ ਕਰਵਾ ਸਕਦੇ ਆ। ਇੱਥੇ ਸਿਰਫ ਤੁਹਾਡਾ ਇੱਕ ਆਧਾਰ ਕਾਰਡ ਲੱਗੂਗਾ, ਨਾਂ ਨੂੰ ਲਿਖਣਗੇ ਸਾਰਾ ਬਾਇਓਡਾਟਾ ਜਾਂ ਉਸ ਤੋਂ ਬਾਅਦ ਦੇ ਵਿੱਚ ਤੁਹਾਡੀ ਰਜਿਸਟ੍ਰੇਸ਼ਨ ਕੰਪਲੀਟ ਹੋ ਜੂ ਤੇ ਉਸ ਤੋਂ ਬਾਅਦ ਵਿੱਚ ਤੁਸੀਂ ਆਪਣੀ ਯਾਤਰਾ ਜਿਹੜੀ ਅੱਗੇ ਆਰੰਭ ਕਰ ਸਕਦੇ ਹੋ। ਤੇ ਆਹ ਮਿੱਤਰੋ ਪਲੇਸ ਆ।
ਆਹ ਕਾਊਂਟਰ ਆ, ਇੱਥੇ ਹੁੰਦੀ ਹੈ ਜੀ ਰਜਿਸਟ੍ਰੇਸ਼ਨ। ਇਸ ਤੋਂ ਅੱਗੇ ਹੈਗਾ ਜੀ ਬਦਰੀਨਾਥ। ਆਹ ਜਗ੍ਹਾ ਦੇ ਉੱਤੋਂ ਸਿਰਫ ਤੇ ਸਿਰਫ 20 ਕੁ ਕਿਲੋਮੀਟਰ ਰਹਿ ਜਾਂਦਾ ਤੇ ਨਾਲ ਹੀ ਉਹਦੇ ਹੈਗਾ ਜੀ ਮਾਨਾ ਪਿੰਡ, ਜੋ ਕਿ ਆਪਣੇ ਇੰਡੀਆ ਦਾ ਪਹਿਲਾ ਪਿੰਡ ਆ। ਤੇ ਉਹ ਖੜਾ ਆਪਣਾ ਝੋਟਾ। ਨਾਲ ਜਿਹੜਾ ਆਹ ਰੋਡ ਆ, ਇਹ ਲੇਹ ਲਦਾਖ ਵਾਲੇ ਰੋਡਾਂ ਦੀ ਯਾਦ ਦਵਾ ਦਿੰਦਾ। ਦੇਖ ਸਕਦੇ ਹੋ ਤੁਸੀਂ, ਜਮਾਂ ਸੇਮ ਗੱਲਬਾਤ ਹੀ ਆ। ਜਦੋਂ ਆਪਾਂ ਸਪੀਤੀ ਵੈਲੀ ਵੱਲ ਨੂੰ ਜਾਂਦੇ ਆ, ਲੇਹ ਤੋਂ ਉਰਲੇ ਪਾਸੇ ਜਿਹੜਾ ਉਹਦੇ ਵਾਲਾ ਰੋਡ ਆ, ਉਹ ਬਿਲਕੁਲ ਸੇਮ ਇਹਦੇ ਨਾਲ ਦਾ ਹੀ ਆ। ਇਹਨਾਂ ਨੇ ਆਪਣੇ ਬਲੌਗਾਂ ਦੇ ਵਿੱਚ ਵੀ ਦੇਖਿਆ ਹੋਣਾ। ਇੱਥੋਂ ਜਿਹੜਾ ਪਹਾੜ ਆ ਖਿਸਕਿਆ ਲੱਗਦਾ, ਜਿਹੜਾ ਆਹ ਇਹਨਾਂ ਦਾ ਕੰਮ ਇਧਰਲੇ ਪਾਸੇ ਵੀ ਨਾਲ ਜਾਲ ਪਾਇਆ ਵਾ, ਇਹ ਵੀ ਤਾਜ਼ਾ ਹੀ ਕਰਿਆ ਹੋਇਆ ਇਹਨਾਂ ਦਾ। ਇਹ ਜਿਹੜੇ ਹਿਸਾਬ ਨਾਲ ਰੋਡ ਦੇ ਇਹਨਾਂ ਨੇ ਹਾਲਾਤ ਕਰੇ ਪਏ ਆ, ਇਹ ਮੇਰੇ ਹਿਸਾਬ ਨਾਲ ਐਂ ਲੱਗਦਾ ਵੀ ਯਾਤਰਾ ਕਰਕੇ ਇਹਨਾਂ ਨੇ ਤੇਜ਼ੀ 'ਚ ਕੰਮ ਕਰਿਆ ਸਾਰਾ।
ਹਾਂ ਹਾਂ,
ਲੱਗੀ ਵੀ ਆ। ਉਹ ਲਗਭਗ ਟਰੈਕ ਸਾਰੇ ਜਾਮ ਆ।
ਦੇਖਦੀ ਨਹੀਂ ਹੋਣੀ ਤੁਹਾਨੂੰ, ਇਹ ਆ ਸੀ, ਨਹੀਂ ਦੇਖਣੀ ਰਹੀ। ਬਹੁਤ ਲਾਈਨ ਵੱਡੀ ਆ ਓਏ,
ਜਮਾਂ ਜਾਮ ਹੀ ਆ ਕੰਮ, ਟਰੈਕ ਬਿਲਕੁਲ ਬਲੌਕ ਹੋ ਜਾਂਦਾ ਹੁੰਦਾ ਜਿੰਨਾ ਟਾਈਮ ਇਹਨਾਂ ਦਾ ਸੀਜ਼ਨ ਚੱਲਦਾ।
ਹੂੰ।
ਤੇ ਮੈਨੂੰ ਲੱਗਦਾ ਲਗਭਗ ਕਿਲੋਮੀਟਰ ਦੇ ਕਰੀਬ ਤਾਂ ਜਾਮ ਹੀ ਹੋਣਾ। ਤੇ ਆਪਾਂ ਚੱਲੇ ਆ ਜੀ ਮਾਨਾ ਪਿੰਡ, ਤੇ ਨਾਲ ਦੀ ਦੋ ਰੋਡ ਪਾੜਦੇ ਨੇ, ਇੱਕ ਮਾਨਾ ਪਿੰਡ ਨੂੰ ਜਾਂਦਾ ਤੇ ਇੱਕ ਸਿੱਧਾ ਜਿੱਧਰ ਦਰਸ਼ਨ ਕਰਦੇ ਆ ਲੋਕ ਸ਼ਰਧਾਲੂ ਉਧਰ ਨੂੰ ਜਾਂਦਾ।
ਇਹਨੂੰ ਹਾਰ ਦੇ।
ਝੋਟਾ ਕਰਤਾ ਮਿੱਤਰੋ ਇਧਰਲੇ ਪਾਸੇ ਪਾਰਕ, ਤੇ ਅੱਗੇ ਇਹ ਜਾਣ ਨਹੀਂ ਦਿੰਦੇ ਕਿਉਂਕਿ ਬਦਰੀਨਾਥ ਕਰਕੇ ਟ੍ਰੈਫਿਕ ਹੋਇਆ ਵਾ ਬਾਹਲਾ ਜ਼ਿਆਦੇ। ਆ ਜਾਮ ਤੁਸੀਂ ਦੇਖ ਸਕਦੇ ਹੋ, ਜਿੰਨੀਆਂ ਗੱਡੀਆਂ ਉੱਧਰ ਜਾਈ ਜਾਂਦੀਆਂ, ਨਾਲ ਦੀ ਨਾਲ ਉੱਥੋਂ ਯੂ ਟਰਨ ਕਰਕੇ ਵਾਪਸੀ ਮੁੜੀ ਜਾਂਦੇ ਆ। ਆਪਾਂ ਪਹੁੰਚ ਚੁੱਕੇ ਹਾਂ ਮਿੱਤਰੋ ਇੰਡੀਆ ਦੇ ਪਹਿਲੇ ਪਿੰਡ ਦੇ ਵਿੱਚ, ਜਿਹਦਾ ਨਾਂ ਹੈਗਾ ਜੀ ਮਾਣਾ। ਤੇ ਇੱਥੇ ਦੋ ਤਿੰਨ ਚੀਜ਼ਾਂ ਖਾਸ ਨੇ, ਉਹ ਤੁਹਾਨੂੰ ਦੱਸ ਹੀ ਦਿੰਦੇ ਹਾਂ ਆਪਾਂ ਇਹ ਬਲੌਗ ਦੇ ਵਿੱਚ। ਇੱਥੋਂ ਕਿਲੋਮੀਟਰ ਜਾ ਕੇ ਉਹ ਸਾਹਮਣੇ ਪਿੰਡ ਆਉਂਦਾ ਜੀ, ਉਹ ਉਧਰਲੀ ਸਾਈਡ। ਤੇ ਬਦਰੀਨਾਥ ਦੀ ਯਾਤਰਾ ਚੱਲਦੀ ਕਰਕੇ ਤੇ ਟ੍ਰੈਫਿਕ ਬਾਹਲਾ ਹੋਣ ਕਰਕੇ ਅੱਗੇ ਜਾਣ ਨਹੀਂ ਦੇ ਰਹੇ। ਸਾਹਮਣੇ ਉਹ ਜਾਮ ਲੱਗਿਆ ਵਾ, ਸਾਰਾ ਕੁਝ ਹੋਇਆ ਵਾ ਕੰਮ। ਤੇ ਇਹ ਜਗ੍ਹਾ ਦੇ ਉੱਤੇ ਜੇ ਆਪਾਂ ਗੱਲ ਕਰੀਏ, ਭੀਮ ਪੁਲ ਆ ਜੀ ਪਹਿਲਾ ਖਾਸ, ਤੇ ਦੂਜੀ ਚੀਜ਼ ਹੈਗੀ ਆ ਜੀ ਮਹਾਭਾਰਤ ਜਿਨ੍ਹਾਂ ਨੇ ਲਿਖੀ ਸੀ ਉਹਨਾਂ ਦੀ ਗੁਫਾ ਇਸੇ ਪਿੰਡ ਦੇ ਵਿੱਚ ਆ। ਕਿਆ ਮਿੱਤਰੋ ਆਪਾਂ ਮਾਨਾ ਪਿੰਡ ਦੇ ਵਿੱਚ, ਤੇ ਜਦੋਂ ਆਪਾਂ ਐਂਟਰ ਹੁੰਦੇ ਆ ਇਹ ਪਿੰਡ ਦੇ ਵਿੱਚ ਤਾਂ ਸਭ ਤੋਂ ਪਹਿਲਾਂ ਆਹ ਆਉਂਦਾ ਜੀ ਲਿਖਿਆ ਹੋਇਆ ਗੇਟ, ਸ੍ਰੀ ਸਰਸਵਤੀ ਗਿਆਨ ਵਿਗਿਆਨ ਧਾਮ ਸ਼੍ਰੀ ਨਵਨ ਗਾਵ ਮਾਨਾ। ਦੇਖੋ ਮਿੱਤਰੋ, ਤੇ ਐਂਟਰ ਹੋਣ ਸਾਰ ਹੀ ਮਿੱਤਰੋ ਇੱਥੇ ਮਾਰਕੀਟ ਚੱਲ ਪੈਂਦੀ ਆ। ਚਲੋ ਜੀ ਇੱਧਰਲੇ ਪਾਸੇ ਤੇ ਆਪਾਂ ਹੋ ਚੁੱਕੇ ਹਾਂ ਹੁਣ ਮਾਰਕੀਟ ਦੇ ਵਿੱਚ ਐਂਟਰ। ਤੇ ਇਹ ਆ ਜੀ ਇੰਡੀਆ ਦਾ ਪਹਿਲਾ ਪਿੰਡ ਇਸ ਵਕਤ ਮਿੱਤਰੋ ਭੀਮ ਪੁਲ ਦੇ ਵੱਲ। ਭੀਮ ਪੁਲ ਇੱਥੋਂ ਕੈਮਰੇ ਵਿੱਚ ਸ਼ਾਇਦ ਤੁਹਾਨੂੰ ਦਿਖਾਈ ਦਿੰਦਾ ਹੋਣਾ, ਉਹ ਜਗ੍ਹਾ ਦੇ ਉੱਤੇ ਆ। ਤੇ ਮੇਨ ਜੇ ਗਾਉਂ ਪਿੰਡ ਦੀ ਗੱਲ ਕਰੀਏ ਮਾਨਾ ਦੀ, ਇੱਥੋਂ ਹੈਗਾ ਜੀ 500 ਮੀਟਰ। ਮਿੱਤਰੋ ਬੋਰਡ ਤੇ ਭੀਮ ਪੁਲ ਹੈਗਾ, ਇਹ ਕਹਿੰਦੇ ਇੱਧਰਲੇ ਪਾਸੇ। ਤੇ ਚੋਬਰ ਕਹਿੰਦੇ 100 ਤੇ ਹੋਏ ਫਿਰਦੇ ਆ, 100 ਤੇ। ਭੀਮ ਪੁਲ ਭੀਮ ਪੁਲ ਕਰਦੇ ਜਾਂਦੀਆਂ ਟੀਮਾਂ ਇੱਧਰਲੇ ਪਾਸੇ। ਨੇ ਮਿੱਤਰੋ ਗੁਫਾ ਹਾਂਜੀ ਮਿੱਤਰੋ, ਕਹਿੰਦੇ ਜਿਹੜੀ ਸਰਸਵਤੀ ਨਦੀ ਹੈਗੀ ਉਹ ਸਿਰਫ ਤੇ ਸਿਰਫ ਇੱਥੇ ਹੀ ਰਹਿੰਦੀ ਹੈ, ਇਸ ਤੋਂ ਬਾਅਦ ਦੇ ਵਿੱਚ ਇਹ ਲੁਪਤ ਹੋ ਜਾਂਦੀ ਆ, ਇੱਥੋਂ ਸਿੱਧੀ ਧਰਤੀ ਦੇ ਅੰਦਰ ਹੀ ਜਾਂਦੀ ਆ ਇਹ। ਇਹਦਾ ਅੱਜ ਤੱਕ ਨਹੀਂ ਪਤਾ ਲੱਗਿਆ ਵੀ ਪਾਣੀ ਇਹਦਾ ਜਾਂਦਾ ਕਿੱਥੇ ਆ। ਆ ਗਈ ਮਿੱਤਰੋ ਸਰਸਵਤੀ ਨਦੀ ਜੀ, ਤੇ ਇਹਦਾ ਇਤਿਹਾਸ ਆ ਕਿ ਇੱਥੇ ਆ ਕੇ ਅੰਦਰ ਹੀ ਲੁਪਤ ਹੋ ਜਾਂਦੀ ਹੈ ਇਹ, ਤੇ ਉਹ ਪਹਾੜ ਦੇ ਵਿੱਚੋਂ ਨਿਕਲਦੀ ਹੈ। ਤੇ ਇਹਦਾ ਇਤਿਹਾਸ ਇਹ ਕਹਿੰਦਾ ਵੀ ਜਿਹੜੀ ਭੀਮ ਨੇ ਇਹ ਸਰਸਵਤੀ ਜੀ ਦੇ ਕਹਿੰਦੇ ਇੱਥੇ ਪੈਰ ਮਾਰਿਆ ਸੀਗਾ, ਤਾਂ ਕਰਕੇ ਸਾਹਮਣੇ ਆ ਜਿਹੜਾ ਸਾਹਮਣੇ ਤੁਹਾਨੂੰ ਮਿੱਤਰੋ ਗੇਟ ਦਿਖੀ ਜਾਂਦਾ, ਆਹ ਗੇਟ ਦੇ ਵਿੱਚ ਦੀ ਪਾਂਡਵ ਸਵਰਗ ਨੂੰ ਗਏ ਸੀਗੇ। ਆਹ ਤਾਂ ਸੀਗਾ ਜੀ ਨਾਲ ਇਹਨਾਂ ਦੇ ਕੁੱਤਾ, ਤੇ ਇਧਰਲੀ ਸਾਈਡ ਪੰਜ ਪਾਂਡਵਾਂ ਦੀਆਂ ਮੂਰਤੀਆਂ ਇੱਥੇ ਲੱਗ ਚੁੱਕੀਆਂ ਨੇ। ਆਹ ਪੰਜ ਪਾਂਡਵ ਨੇ, ਤੇ ਇਹ ਰਸਤਾ ਉਹ ਆ ਜਿੱਥੇ ਆਪਾਂ ਇਸ ਵਕਤ ਮੌਜੂਦ ਆ। ਇਹ ਜਗ੍ਹਾ ਤੋਂ ਪਾਂਡਵ ਸਵਰਗ ਨੂੰ ਗਏ ਸੀ। ਆਹ ਦੇਖੋ ਮਿੱਤਰੋ, ਕੱਲੀ ਕੱਲੀ ਮੂਰਤੀ ਲਾ ਕੇ ਨਾਲ ਉਹਦਾ ਬਕਾਇਦਾ ਇਤਿਹਾਸ ਸਾਰਾ ਲਿਖਿਆ ਹੋਇਆ ਹੈਗਾ। ਤੇ ਦੇਖੋ ਮਿੱਤਰੋ, ਕਰੋ ਚੈੱਕ।
आगे तो
ਦੇਖੋ ਮਿੱਤਰੋ, ਇਹ ਪੰਜੇ ਪਾਂਡਵਾਂ ਦੀਆਂ ਮੂਰਤੀਆਂ ਨੇ। ਇਹਦਾ ਇੱਕ ਆਪਣਾ ਇੱਕ ਆਪਦਾ ਇਤਿਹਾਸ ਆ ਜੀ।
हाँ हाँ
ਆ ਗਈ ਜੀ ਦ੍ਰੌਪਦੀ, ਮਾਤਾ ਦ੍ਰੌਪਦੀ ਜੀ ਆ ਚੁੱਕੇ ਨੇ ਜੀ ਇੱਥੇ, ਮਹਾਰਾਣੀ ਦ੍ਰੌਪਦੀ। ਤੇ ਆ ਗਿਆ ਜੀ ਸਭ ਤੋਂ ਲਾਸਟ ਤੇ ਮਹਾਦੇਵ ਜੀ। ਤੇ ਆ ਗਿਆ ਜੀ ਉਹ ਰਸਤਾ ਜਿਹੜਾ ਤੁਸੀਂ ਆਮ ਹੀ ਸਾਰੀਆਂ ਵੀਡੀਓ ਦੇ ਵਿੱਚ ਵੇਖਿਆ ਹੋਣਾ। ਇੱਥੋਂ ਦੀ ਇਹ ਪਾਂਡਵ ਸੀਗੇ ਜਿਹੜੇ ਉਹ ਸਵਰਗ ਨੂੰ ਗਏ ਸੀ। ਹਾਂ ਵੀ ਜਵਾਨੋ ਕੱਟੋ, ਕਹਿੰਦੇ ਆ ਆ ਗਿਆ ਇਧਰਲੇ ਪਾਸੇ ਭੀਮ ਪੁਲ। ਤੇ ਉਦੋਂ ਬਾਅਦ ਦੇ ਵਿੱਚ ਜਿਹੜੀ ਵਿਚਾਲ ਦੀ ਸਰਸਵਤੀ ਨਦੀ ਤੁਹਾਨੂੰ ਦਿਸੀ ਜਾਂਦੀ ਆ ਵਹਿੰਦੀ, ਇਹ ਸਿਰਫ ਇੱਥੋਂ ਤੱਕ ਹੀ ਦਿਖਾਈ ਦਿੰਦੀ ਆ, ਉਸ ਤੋਂ ਬਾਅਦ ਇਹ ਨਦੀ ਦਿਖਾਈ ਨਹੀਂ ਦਿੱਤੀ ਕਿਤੇ ਵੀ। ਤੇ ਇਹ ਭੀਮ ਪੁਲ ਆ ਜੀ, ਤੇ ਇੱਥੇ ਇਸ ਟਾਈਮ ਇੱਕ ਮੰਦਿਰ ਵੀ ਬਣਿਆ ਹੋਇਆ। ਆਪਾਂ ਆਪਣੇ ਦੂਜੇ ਬੰਦੇ ਨੂੰ ਭੇਜਤਾ ਸੀ ਗੱਡੀ ਦੇ ਕੋਲ, ਤੇ ਆਪਾਂ ਜਾਏ ਭੀਮ ਪੁਲ, ਤੇ ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ ਵਲੌਗ ਦੇ ਵਿੱਚ। ਤੇ ਹੁਣ ਆਪਾਂ ਵੀ ਦਵਾ ਦਾ ਪਹੁੰਚਦੇ ਹਾਂ ਫੋਰਚੂਨਰ ਕੋਲ, ਕਿਉਂਕਿ ਆਪਣੀ Dormitory ਬੁੱਕ ਕਰਾਈ ਹੋਈ ਰਿਸ਼ੀਕੇਸ਼, ਤੇ ਟਾਈਮ ਬਹੁਤ ਹੋ ਗਿਆ ਯਾਰ ਇੱਥੇ। ਟਾਈਮ ਕਿੰਨਾ ਹੋ ਗਿਆ ਮਨਦੀਪ? 12:30 ਦਾ ਟਾਈਮ ਹੋ ਗਿਆ ਇੱਥੇ। ਤੇ ਬਾੜ ਕਿੰਨੀ ਪਈ ਆਪਣੀ?
ਬਾਟ ਆਪਣੀ ਹੈਗੀ 275 ਕਿਲੋਮੀਟਰ।
275 ਕਿਲੋਮੀਟਰ ਹਜੇ ਸਾਡੀ ਬਾਟ ਮਿੱਤਰੋ ਪਈ ਆ, ਜਿਹੜੀ ਅਸੀਂ ਕੰਪਲੀਟ ਕਰਨੀ ਆ।
ਆ ਗਿਆ ਮਾਨਾ ਪਿੰਡ ਦਾ ਗੇਟ ਤੇ ਇਹਨੂੰ ਕਹਿੰਦੇ ਆ ਬਾਏ ਬਾਏ, ਮਿਲਦੇ ਆ ਗੱਡੀ। ਹਾਂਜੀ ਮਿੱਤਰੋ, ਜੇ ਗੱਲ ਕਰੀਏ ਮੌਸਮ ਦੀ ਤੇ ਮੌਸਮ ਹੋਇਆ ਪਿਆ ਪੂਰਾ ਔਸਮ ਤੇ ਹਵਾ ਜਿਹੜੀ ਆ ਜਿਵੇਂ ਸਿਆਲਾਂ ਆ ਵਿੱਚ ਦੀ ਲੰਘਦੀ ਹੁੰਦੀ ਆ, ਆਪਾਂ ਕਹਿੰਦੇ ਬੰਦੇ ਦੇ ਵਿੱਚ ਦੀ ਲੰਘਦੀ ਆ ਠੰਡ, ਉਹ ਕੰਮ ਹੋਇਆ ਪਿਆ ਨਾ। ਅਸੀਂ ਪੂਰੇ ਭੱਜ ਕੇ ਆਏ ਆ ਤਾਂ ਤੋਂ ਗਰਮ ਹੋਏ ਵੇ ਆ, ਪਰ ਫਿਰ ਵੀ ਯਾਰ ਠੰਡ ਲੱਗਦੀ ਆ। ਤੇ ਮੌਸਮ ਦੇਖੋ ਕਿਆ ਬਾਤ ਆ ਯਾਰ, ਬੱਦਲਬਾਈ ਹੋਈ ਪਈ ਆ ਤੇ ਕੱਲ ਵੀ ਰਾਤ ਪੂਰਾ ਫੁੱਲ ਮੀਂਹ ਪਿਆ ਸੀ ਇੱਥੇ ਤੇ ਅੱਜ ਵੀ ਚਾਂਸ ਪੂਰੇ ਫੁੱਲ ਬਣੇ ਪਏ ਆ ਯਾਰ। ਕਹਿੰਦੇ ਚਾਹ ਨਾਲ ਪਕੌੜਾ ਚੱਲ ਪਿਆ ਹੁਣ, ਨਹੀਂ
ਬ੍ਰੈਡ ਪਕੌੜਾ ਹੀ,
ਬ੍ਰੈਡ ਪਕੌੜਾ, ਗੰਢਾ ਪਕੌੜਾ ਵੀ ਨਾਲ ਹੀ ਆ।
ਨਾਲੇ ਖਾਣ ਚਾਹੀਦਾ ਸਾਡੇ ਬਰਾਬਰ ਇਹ ਤਾਂ ਬਾਲਾ ਕੰਟਰੋਲ ਕਰਿਆ।
ਨਾਲ ਤਾਂ ਕਹਿੰਦਾ ਲਕੀਰ ਵਾਲੇ ਦੇ ਕੱਸੇ ਦਾ ਇੱਥੇ ਝੰਡਾ ਲਹਿਰਾ ਕੇ ਜਾਣਾ ਅੱਜ। ਇੰਡੀਆ ਦਾ ਲਾਸਟ ਪਿੰਡ ਆ ਇਹ। ਆਪਾਂ ਮਿੱਤਰੋ ਕਿਹਾ ਸੀ ਤੇ ਆਪਾਂ ਪਹੁੰਚ ਚੁੱਕੇ ਹਾਂ ਗੱਡੀ ਦੇ ਕੋਲ ਤੇ ਹੁਣ ਪਾਉਣ ਲੱਗੇ ਹਾਂ ਗਾਈ ਜਿੱਥੋਂ ਚਾਲੇ ਤੇ ਟੀਮਾਂ ਹੋ ਚੁੱਕੀਆਂ ਰੈਡੀ।
ਹਾਂ ਜੀ,
ਤੇ ਹੁਣ ਆਪਾਂ ਕਰਦੇ ਹਾਂ ਝੋਟੇ ਨੂੰ ਸਟਾਰਟ ਤੇ ਟਿਕਾਣਾ ਇੱਥੋਂ ਕੱਢਦੇ ਹਾਂ ਬਾਹਰ। ਤੇ ਹੁਣ ਮੀਂਹ ਪੈਣ ਲੱਗ ਗਿਆ ਤੇ ਮੌਸਮ ਹੋ ਚੁੱਕਿਆ ਪੂਰਾ ਔਸਮ। ਤੇ ਗੱਲ ਕਰੀਏ ਸਾਡਾ ਤੀਜਾ ਟ੍ਰਿਪ ਸੀਗਾ ਇਹ, ਤੇ ਆਹ ਟ੍ਰਿਪ ਜਿਹੜਾ ਆਹ ਅਸੀਂ ਨਜ਼ਾਰਾ ਅੱਜ ਬਣਿਆ, ਇਹ ਸਾਡੇ ਤਿੰਨਾਂ ਟ੍ਰਿਪਾਂ 'ਚ ਨਹੀਂ ਕਿਤੇ ਬਣਿਆ, ਕਿ ਨਹੀਂ ਤਾਰੀ?
ਪਹਿਲਾਂ ਤੋਂ ਬਣਿਆ
ਹਾਂ ਬਈ ਸਮਾਂ ਸਹੀ ਗੱਲ ਹੈ ਯਾਰ।
ਤਿੰਨਾਂ ਟ੍ਰਿਪਾਂ 'ਚ ਨਹੀਂ ਬਣਿਆ ਤੇ ਜਿੰਨੇ ਝਰਨੇ ਸੀਗੇ
ਪਹਿਲੀ ਵਾਰ ਯਾਤਰਾ ਤੇ ਆਹ ਚੀਜ਼ ਹੋਇਆ ਕਿ ਸਾਨੂੰ ਮੀਂਹ ਰਾਹ 'ਚ ਪੈਂਦਾ ਹੋਵੇ ਤੇ ਅਸੀਂ ਵਧੀਆ ਪਹਾੜਾਂ ਦਾ ਆਨੰਦ ਲੈਂਦੇ ਜਾਈਏ। ਗੱਡੀ 'ਚ ਜਾ ਰਹੇ ਹਾਂ, ਟੌਰ ਨਾਲ ਬੈਠੇ ਹਾਂ, ਖਾਣ ਪੀਣ ਸਾਡੇ ਕੋਲ ਰਾਸ਼ਨ ਹੈਗਾ ਗਾ।
ਇਹਦੇ 'ਚ ਤਾਰੀ ਤਿੰਨ ਚਾਰ ਚੀਜ਼ਾਂ ਰਲ ਗਈਆਂ।
ਰਾਸਣ ਹੈਗਾ ਸਾਡੇ ਕੋਲ ਖਾਣ ਪੀਣ ਨੂੰ।
ਜਿਵੇਂ ਗਰਦ ਸੀਗੀ ਸਾਰੀ ਲੈ ਗਈ ਉੱਤੋਂ,
ਹਾਂ
ਗੱਡੀ ਤੋਂ। ਹਾਂ,
ਗੱਡੀ ਤੋਂ ਵੀ ਲੈ ਗਈ, ਪੱਤਿਆਂ ਤੋਂ ਵੀ ਰਹਿ ਗਈ, ਹਰਿਆਲੀ ਝਾਕਣ ਲੱਗ ਗਈ
ਹਾਂ
ਝਾਕਣ ਲੱਗ ਗਈ ਵੀ, ਝਾਤੀਆਂ
ਕਿ ਨਹੀਂ?
ਹਾਂ, ਜਮਾ ਸਹੀ ਗੱਲ ਆ।
ਮਾਰਦੀਆਂ ਹੁਣ ਤਾਂ।
ਪੂਰੀ ਗੱਲਬਾਤ ਜਿਵੇਂ ਕਰੀਏ ਸਿਰਾ ਹੋ ਗਈ।
ਪਹਿਲਾਂ ਪਿਛਲੇ ਦਾ ਮੂੰਹ ਕੁੱਟ ਕਿਹੜਾ ਇਹ?
ਇਹਨੇ ਮਰਨਾ ਹੋਰ ਕੁਛ ਨਹੀਂ ਲੋਕਾਂ ਨੇ ਯਾਰ, ਸਾਰੇ ਹੀ
ਕਿਹੜਾ
ਆਹ ਦੇਖੋ ਬਈ, ਆਹ ਲੋਕ ਨੇ ਇੱਥੇ ਮੀਂਹ ਪਈ ਜਾਂਦਾਗਾ, ਸਾਈਡਾਂ ਦੇ
ਪਿਆ।
ਓਵਰਟੇਕ ਕਰੀ ਜਾਂਦਾ,
ਥਾਂ ਦੇਖੋ ਤੁਸੀਂ, ਇਹ ਓਵਰਟੇਕ ਕਰੀ ਜਾਂਦੇ ਲੋਕ। ਆਹ
ਤੇ
ਓਵਰਟੇਕ
ਲੋਕਾਂ ਦਾ ਕੰਮ ਹੈਗਾ, ਇਹਨਾਂ ਦਾ ਕੰਮ ਆ ਇਹ।
ਉੱਪਰ ਜੇ ਬੱਦਲਬਾਈ ਦੀ ਗੱਲ ਕਰੀਏ ਹਨਾ ਯਾਰ, ਉਹ ਤੀਜਾ ਪਹਾੜ
ਹਲੇ ਵੀ ਓਵਰਟੇਕ ਟਰੱਕ ਨੂੰ ਵੀ ਓਵਰਟੇਕ ਕਰਨ ਨੂੰ ਫਿਰਦਾ ਬਾਬਾ।
ਲੈ ਬੰਦ ਕਰ।
ਹੈ ਜਸਟਨ। ਜੇ ਗੱਲ ਕਰੀਏ ਪਹਾੜਾਂ ਦੀ, ਜਿਵੇਂ ਆਪਾਂ ਨੂੰ ਸਕੂਲ 'ਚ ਮਾਸਟਰ ਨਹੀਂ ਕਹਿੰਦੇ ਤੀਜੇ ਦੀ ਧੌਣ ਆਉਂਦੀ ਸੀ, ਤੀਜਾ ਪਹਾੜ ਨਹੀਂ ਦਿੰਦਾ, ਬੱਦਲ ਜਮਾ ਥੱਲੇ ਆਏ ਪਏ ਆ,
ਹਾਂ ਹਾਂ, ਉਵੇਂ ਆ ਜਮਾ। ਹਾਂ ਬਈ, ਜਮਾ ਜਮਾ ਜਮਾ। ਉਹ ਦੇਖੋ ਸਾਹਮਣੇ, ਇਹ ਆਹ ਦੇਖੋ
ਹਾਂ ਤਾਂ ਇਹਨੂੰ ਪੱਗ ਲੈਂਦੀ ਆ।
ਅੱਗ ਲੈਂਦੀ ਆ। ਐ ਮਾਰਦਾ ਡਾਇਲੌਗ ਤਾਰੀ ਨੇ ਮਾਰਿਆ।
ਕਿਹੜੇ ਨੇ ਮਾਰਿਆ ਸੀਗਾ?
ਸਹੀ ਗੱਲ ਆ ਫਿਰ, ਦੇਖ ਲੈ ਇਹਦਾ ਕਿੰਨਾ ਉੱਚਾ ਹੈਗਾ।
ਕਿਹੜੇ ਆ ਸਾਰਾ ਚੱਲ ਰਹੇ ਨੇ। मैं गाली नहीं दे सकता, गाली नहीं दे सकता।
ਫੜ ਜਾ ਅੰਮਾ ਬੈਣ ਪੇ ਆ ਜਾਊਂਗਾ ਨਾ।
और वो पैदल लेगा नो पैदल
ਤੂੰ ਨਾ ਫੋਨ ਫੜ ਕੇ ਲੈ ਜਾ ਕੋਈ ਬਾਹਰ ਦੀ ਬਾਹਰ।
ਓਏ ਲੱਤ।
और।
ਮਿੱਤਰੋ ਰਸਤੇ ਦੇ ਵਿੱਚ ਥੋੜਾ ਟਾਈਮ ਲਈ ਆਪਾਂ ਰੁਕੇ ਸੀਗੇ, ਉਹ ਮੁੰਡੇ ਕਹਿੰਦੇ ਵੀ ਗੋਡੇ ਗਿੱਟੇ ਸਿੱਧੇ ਕਰ ਲਈਏ। ਆਹ ਖੜਾ ਆਪਣਾ ਕਹਿੰਦੇ ਚੋਬਰੋ ਝੋਟਾ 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 ਇਧਰਲੇ ਪਾਸੇ ਖੜਾ ਤੇ ਢਲ ਕੇ ਇਧਰਲੇ ਪਾਸੇ ਆ, ਤੇ ਬਾਰਡਰ ਥੋੜੀ ਜਿਹੀ ਰਹਿ ਗਈ ਹੁਣ ਤਾਂ ਬਸ, ਜਿਵੇਂ ਕਹਦੀਏ ਲੈ ਲਿਆ ਕੰਮ ਜੱਸੂ। ਓਏ ਹੈਲੋ, ਸਵੇਰ ਦੀ ਰੋਟੀ ਨਹੀਂ ਸੀ ਖਾਧੀ ਤੇ ਰੋਟੀ ਦਾ ਟਾਈਮ ਖੁੱਸ ਗਿਆ ਤੇ ਦੇਖਦੇ ਹਾਂ ਕੋਈ ਖਾਣ ਨੂੰ ਵਧੀਆ ਮਿਲਿਆ ਤਾਂ ਇੱਥੇ ਚੋਬਰ ਪਾਉਣਗੇ ਅੱਜ ਧੂਮਾ। ਹਾਂਜੀ ਮਿੱਤਰੋ, ਭਟੂਰੇ ਭਟੂਰੇ ਖਾ ਕੇ ਹੋ ਚੁੱਕੇ ਹਾਂ ਜਮਾਂ ਫਿੱਟ। ਕਿਆ ਬਾਤ, ਕਰੀਮਾਂ ਰੈਡੀ ਠੀਕ ਹੈ। ਕੋਈ ਗੱਲ ਨਹੀਂ, ਮਾੜੀ ਮੋਟੀ ਕਰੀਮ ਤਾਂ ਲੱਗਦੀ ਹੁੰਦੀ, ਕੋਈ ਚੱਕਰ ਨਹੀਂ, ਸ਼ਰਮ ਨਹੀਂ ਮੰਨਣੀ ਆਪਾਂ ਬਿਲਕੁਲ ਵੀ। ਚੰਗਾ
ਉਹ ਦੇ ਲਾ, ਉਹ ਬਲੌਗ ਪਾਊਗਾ, ਉਹਦਾ ਕੋਈ ਚੱਕਰ ਨਹੀਂ। ਫੇਰ
ਨੱਤ ਕੋਲ ਕਾਟਰ ਮੈਂ ਜੋ 26 ਇੰਚ ਆ ਤੁਹਾਡਾ, ਇਹ 52 ਇੰਚ ਆ।
ਇੱਧਰ ਦੇਖ, ਉਹ ਜਾ ਜਿਵੇਂ ਰੋਟਾਵੀਟਰ ਨਹੀਂ ਚੱਲਦਾ ਹੁੰਦਾ ਉਵੇਂ ਚੱਲਦਾ।
ਰੋਟਾਵੀਟਰ ਹੈ ਤਾਂ ਇਹਦਾ ਰੋਟਾਵੀਟਰ ਨੇ। ਮਿੱਤਰੋ ਟੀਮਾਂ ਜਮਾ ਫਿੱਟ ਹੋ ਗਈਆਂ।
ਹਾਂ ਓਏ ਓਏ ਬੁੱਗੀ, ਰੋਟਾਵੀਟਰ ਨਹੀਂ ਚੱਲਦਾ ਹੁੰਦਾ ਉਵੇਂ ਲੱਗਿਆ ਹੋਇਆ, ਇੱਧਰ ਦੇਖ।
ਲੈ ਮਿੱਤਰੋ, ਆਪਾਂ ਗੱਡੀ ਕਰਤੀ ਪਾਰਕਿੰਗ ਦੇ ਵਿੱਚ ਗੱਡੀ ਆਪਣੇ ਲਈ ਲਾਤੀ ਤੇ ਗਰਮ ਮਾਹੌਲ ਹੈਗਾ ਹੁਣ ਪੂਰਾ ਇੱਕ ਨੰਬਰ। ਤੇ ਹੁਣ ਚੱਲੇ ਆ ਜੀ ਇੱਥੇ ਆਪਾਂ Dormitory ਲਈ ਸੀ ਇੱਕ ਵਾਰ, ਹੁਣ ਆਪਾਂ ਉਧਰ ਨੂੰ ਚਾਲੇ ਪਾਤੇ, ਉਧਰ ਚੱਲੇ ਆ ਜੀ। ਤੇ ਹੁਣ ਦਿਖਾਉਣੇ ਆ ਇਹਨੂੰ Dormitory. ਚੋਬਰਾਂ ਨੇ Dormitory ਲੈ ਲਈ। ਕਿਆ ਬਾਤ ਹੈ ਯਾਰ। ਹਾਂ ਕਹਿੰਦੇ ਖਾਣੇ 'ਚ ਬਣਾ ਦੇ ਗੱਭਰੂਆਂ ਨੇ। ਹਾਂਜੀ ਮਿੱਤਰੋ, ਅੱਜ ਦੇ ਵਲੌਗ ਨੂੰ ਆਪਾਂ ਕਰਦੇ ਹਾਂ ਇੱਥੇ ਖਤਮ ਤੇ ਕੱਲ੍ਹ ਨੂੰ ਮਿਲਦੇ ਹਾਂ ਇੱਕ ਨਵੇਂ ਵਲੌਗ ਦੇ ਨਾਲ। ਸੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ। ਤੇ ਜਿਹੜੇ ਵੀਰ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਆਪਣਾ ਸਾਰਾ ਜੱਥਾ ਇਧਰਲੇ ਪਾਸੇ ਪੈ ਚੁੱਕਿਆ।